ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PranavTimes ਤੇ ਮੈਂ ਹਾਂ ਸੁਮਿਤ। ਫਿਲਹਾਲ ਅਸੀਂ ਖੜੇ ਹਾਂ ਗਿਆਸਪੁਰਾ ਇਲਾਕੇ ਦੇ ਵਿੱਚ, ਪ੍ਰੇਮ ਨਗਰ ਦੇ ਵਿੱਚ। ਤੁਹਾਨੂੰ ਦੱਸ ਦਈਏ, ਲਗਾਤਾਰ ਜੇ ਗੱਲ ਕੀਤੀ ਜਾਵੇ ਗਿਆਸਪੁਰਾ ਦੇ ਵਿੱਚ ਤਾਂ ਕਾਫੀ ਵੱਖ-ਵੱਖ ਵਾਰਦਾਤਾਂ ਜਿਹੜੀਆਂ ਗਿਆਸਪੁਰਾ ਤੋਂ ਸਾਹਮਣੇ ਆਉਂਦੀਆਂ ਨੇ। ਇਦਾਂ ਹੀ ਪ੍ਰੇਮ ਨਗਰ ਦੇ ਜਿਹੜੀ ਗਲੀ ਨੰਬਰ ਤਿੰਨ ਦੇ ਵਿੱਚ ਖੜੇ ਹਾਂ, ਜਿੱਥੇ ਗੁੰਡਾਗਰਦੀ ਦਾ ਜਿਹੜਾ ਕਿ ਨੰਗਾ ਨਾਚ ਅ, ਕੀਤਾ ਗਿਆ ਵਾ। ਤੋਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਅ, ਇੱਟਾਂ ਨੇ ਉਹ ਪਈਆਂ ਹੋਈਆਂ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਘਰ ਆ, ਇਹਦੇ ਤੇ ਰਾਤੀ ਤਕਰੀਬਨ ਸਾਢੇ ਬਾਰਾਂ ਵਜੇ ਕੁਝ ਅਣਪਛਾਤੇ ਅ, ਲੋਕਾਂ ਵੱਲੋਂ ਇੱਟਾਂ ਬਰਸਾਈਆਂ ਗਈਆਂ ਨੇ। ਦੇਖ ਸਕਦੇ ਹੋ ਤੁਸੀਂ, ਅ, ਤੁਹਾਨੂੰ ਦਿਖਾਣਾ ਚਾਹੂੰਗਾ ਕਿ ਅ, ਬਕਾਇਦਾ ਜਿਹੜੀਆਂ ਇੱਟਾਂ ਨੇ ਉਹ ਗੇਟ ਦੇ ਉੱਤੇ ਵੱਜੀਆਂ ਨੇ। ਜੇ ਆਹ ਗੇਟ ਖੁੱਲਾ ਹੁੰਦਾ ਤਾਂ ਕਿੱਥੇ ਨਾ ਕਿੱਥੇ ਜਿਹੜੀਆਂ ਇੱਟਾਂ ਨੇ ਉਹ ਘਰ ਦੇ ਅੰਦਰ ਵੀ ਜਾ ਸਕਦੀਆਂ ਸੀ। ਤਾਂ ਇਦਾਂ ਹੀ ਹੋਰ ਵੀ ਅ, ਇੱਟਾਂ ਇੱਥੇ ਪਈਆਂ ਨੇ ਤੇ ਇਹਦੇ ਨਾਲ ਤੁਹਾਨੂੰ ਆਹ ਤਸਵੀਰ ਦਿਖਾਓ ਅ, ਮੀਟਰ ਦੀ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਅ, ਮੀਟਰ ਦੇ ਵਿੱਚ ਵੀ ਇੱਟ ਮਾਰੀ ਗਈ ਆ, ਜਿਹਦੇ ਕਰਕੇ ਪੂਰਾ ਜਿਹੜਾ ਅ, ਮੀਟਰ ਆ ਉਹ ਟੁੱਟ ਚੁੱਕਾ ਵਾ। ਤੇ ਅ, ਦੱਸ ਦਈਏ ਕਿ ਲਗਾਤਾਰ ਅ, ਇਹਨਾਂ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਅ, ਰਾਤ ਨੂੰ ਜਿਹੜਾ ਤਕਰੀਬਨ ਸਾਢੇ ਬਾਰਾਂ ਕੁ ਵਜੇ ਰਾਤ ਨੂੰ ਕੁਝ ਲੋਕ ਆਉਂਦੇ ਨੇ, ਉਹਨਾਂ ਦੇ ਵੱਲੋਂ ਜਿਹੜੀ ਇੱਥੇ ਇੱਟਾਂ ਚਲਾਈ ਜਾਂਦੀਆਂ ਨੇ।
ਫੈਕਟਰੀ ਦਾ ਮੀਟਰ ਆ।
ਫਿ- ਫਿਲਹਾਲ ਇਹ ਫੈਕਟਰੀ ਦਾ ਗੇਟ ਆ, ਅ, ਘਰ ਦੇ ਵਿੱਚ ਇਹਨਾਂ ਨੇ ਫੈਕਟਰੀ ਬਣਾਈ ਹੋਈ ਆ ਤੇ ਗੱਲਬਾਤ ਕਰ ਲੈਂਦੇ ਆ ਜਿਨ੍ਹਾਂ ਨਾਲ ਪੂਰੀ ਅ, ਮਾਮਲਾ ਇਹ ਹੋਇਆ ਵਾ। ਬਾਈ ਜੀ, ਕੀ ਨਾਮ ਆ ਤੇ ਕੀ ਹੋਇਆ ਸੀ ਰਾਤ ਨੂੰ?
ਮੇਰਾ ਮਹਿੰਦਰ ਕੁਮਾਰ ਨਾਮ ਆ, ਮੈਂ ਪ੍ਰੇਮ ਨਗਰ ਗਲੀ ਨੰਬਰ ਤਿੰਨ ਕਲੋਨੀ ਲਹਾਰਾ ਦੇ ਵਿੱਚ ਪੈਂਦਾ ਹੈ।
ਹੂੰ। ਅੱਛਾ।
ਤੇ ਮੈਂ ਸਾਡੇ ਇੱਥੇ ਕੋਈ ਸਾਹਮਣੇ ਵਿਹੜੇ 'ਚ ਬੱਚੇ ਰੁੱਤੇ ਰਹਿੰਦੇ ਸੀਗੇ ਕਿਰਾਏ ਤੇ, ਜੋ ਪ੍ਰਵਾਸੀ ਨੇ।
ਹੂੰ। ਹੂੰ। ਅੱਛਾ।
ਤੇ ਇੱਕ ਵਿਹੜਾ ਹੋਰ ਹੈਗਾ ਤੇ ਉਹ ਬੰਦਾ ਨਵਾਂ ਹੀ ਆਇਆ।
ਹੂੰ।
ਉਹ ਬੰਦਾ ਜਿਹੜਾ ਕਿਰਾਏਦਾਰ ਆਇਆ ਨਵੇਂ ਸੀਗੇ।
ਅੱਛਾ।
ਜਿਹੜੇ ਸਾਡੇ ਆ ਸਾਹਮਣੇ ਆ ਇਹ ਕਾਫੀ ਪੁਰਾਣੇ ਆ, ਕਰੀਬ ਦਸ ਸਾਲ ਤੋਂ ਰਹਿ ਰਹੇ ਆ।
ਹੂੰ ਹੂੰ।
ਤੇ ਸਾਡੇ ਨਾਲ ਬੱਚੇ ਵਰਗੇ, ਸਾਡੇ ਬੱਚੇ ਵਰਗੇ ਛੋਟੇ ਛੋਟੇ ਪਾਲੇ, ਸਾਨੂੰ ਇਸ ਚੀਜ਼ ਦਾ ਫੀਲ ਸੀਗਾ। ਅਸੀਂ ਖਰਾਬ ਹੁੰਦੇ ਦੇਖਿਆ ਸੀ, ਉਹਦੇ ਮਾਂ ਪਿਓ ਨੂੰ ਸਮਝਾਇਆ, ਉਹ ਬੱਚੇ ਨੂੰ ਝਿੜਕਿਆ ਉਹ ਤੇ ਉਹ ਬੇੜੇ ਨੂੰ ਕਹਿ ਕੇ ਕਮਰਾ ਖਾਲੀ ਕਰਾ ਦਿੱਤਾ ਉਸ ਬੰਦੇ ਦਾ।
ਹੂੰ। ਹੂੰ।
ਉਹ ਗਾਹਾਂ ਚਲੇ ਗਏ।
ਹੂੰ।
ਤੇ ਉਹ ਨਸ਼ੇ ਕਰਦੇ ਸੀਗੇ। ਆ ਸਾਹਮ ਦਿਖਾਇਓ ਕੈਮਰੇਮੈਨ ਨੂੰ, ਆ ਸਾਹਮਣੇ ਪਲਾਟ ਆ, ਇੱਥੇ ਬਹਿ ਕੇ ਨਸ਼ਾ ਨੁਸ਼ਾ ਕਰਦੇ ਸੀਗੇ।
ਹੂੰ। ਅੱਛਾ।
ਪੰਜ ਸੱਤ ਮੁੰਡੇ ਲਿਆਉਣੇ ਆ, ਬਹਿ ਕੇ ਇੱਥੇ ਨਸ਼ਾ ਕਰਨਾ, ਅੰਦਰ ਚੱਲ ਜਾਣਾ, ਗਾਲੀ ਗਲੋਚ ਕਰਨਾ ਤੇ ਗਾਲਾਂ ਗੁਲਾਂ ਕੱਢਣੀਆਂ।
ਹੂੰ। ਹੂੰ। ਹੂੰ।
ਅਸੀਂ ਉਹਨਾਂ ਨੂੰ ਦਬਕਾ ਮਾਰਿਆ ਵੀ ਇੱਥੇ ਕੋਈ ਗਾਲ ਗੁਲ ਨਹੀਂ ਕੱਢਣੀ, ਤੁਸੀਂ ਗਾਹਾਂ ਚੱਲ ਜਾਓ।
ਅੱਛਾ।
ਤੇ ਇਸ ਚੀਜ਼ ਨੂੰ ਜਦੋਂ ਅਸੀਂ ਵਿਰੋਧ ਕੀਤਾ, ਉਹਨਾਂ ਨੇ ਸਾਡੇ ਨਾਲ ਤੂੰ ਤੂੰ ਮੈਂ ਮੈਂ ਕੀਤੀ।
ਹੂੰ। ਹੂੰ। ਨਹੀਂ, ਇਹ ਗੱਲ ਤਾਂ ਬਿਲਕੁਲ, ਕਿਉਂਕਿ ਤੁਹਾਡਾ ਘਰ ਸਾਹਮਣੇ ਆ, ਜੇ ਸਾਹਮਣੇ ਕੋਈ ਬੈਠੂਗਾ ਤੁਸੀਂ ਤਾਂ ਮਨਾ ਕਰੋਗੇ, ਉਹ ਵੀ ਨਾਲੇ ਨਸ਼ਾ ਕਰ ਰਿਹਾ।
ਹਾਂ, ਅ- ਮੈਂ ਇਸ ਕਰਕੇ ਜ਼ਿਆਦਾ ਜ਼ੋਰ ਨਹੀਂ ਪਾਇਆ ਕਿਉਂਕਿ ਸਾਡੇ ਤਿੰਨ ਬੱਚੇ ਨੇ, ਸਾਰੇ ਪ- ਪੜ੍ਹਦੇ ਬੱਚੇ ਨੇ।
ਹੂੰ। ਠੀਕ ਹੈ।
ਮੈਂ ਵੀ ਇੱਕ ਡਰਾਈਵਰੀ ਕਰਦਾ ਆਟੋ। ਮੈਂ ਕਿਹਾ ਚਲੋ ਨਸ਼ੇੜੀਆਂ ਦਾ ਕੀ ਪਤਾ ਹੈਗਾ ਵੀ ਕਦੋਂ ਵੀ ਹੱਥ ਚੱਕ ਲੈਣ। ਅਸੀਂ ਆਪਣਾ ਕੰਮ ਕਰਦੇ ਸੀਗੇ ਤੇ ਮੈਂ ਐਲਓਡੀ ਮੈਂ ਚਰਚ, ਜਲੰਧਰ ਚਰਚ ਜਾਂਦਾ, ਔੜ ਚਰਚ ਜਾਂਦਾ, ਸੇਵਾ ਕਰਦਾ ਹਰ ਸੰਡੇ।
ਹੂੰ।
ਸਾਡੇ ਕੋਲ ਟਾਈਮ ਨਹੀਂ ਹੁੰਦਾ ਇਹਨਾਂ ਫਜ਼ੂਲ ਖਰਚਾ ਤੇ।
ਹੂੰ।
ਤੇ ਅਸੀਂ ਜ਼ਿਆਦਾ ਨਹੀਂ ਬੋਲਿਆ।
ਹੂੰ।
ਤੇ ਇਹ ਜਦੋਂ ਹੁਣ ਇੱਥੇ ਦੇ ਲੰਘਦੇ ਸੀਗੇ, ਦਿਹਾੜੀ ਦੇ ਘੱਟੋ ਤੋਂ ਪੰਜਾਹ ਗੇੜੇ ਮਾਰਦੇ ਆ।
ਹੂੰ। ਹੂੰ।
ਤੇ ਇਹ ਖੰਘ ਕੇ ਲੰਘਦੇ ਸੀਗੇ, ਗਾਲਾਂ ਕੱਢਦੇ ਸੀਗੇ। ਇਸ ਕਰਕੇ ਅਸੀਂ ਕੁਛ ਨਹੀਂ ਕੀਤਾ। ਚਲੋ ਇੱਕ ਦਿਨ ਮੀਂਹ ਪਿਆ ਸੀਗਾ, ਪੰਦਰਾਂ ਅਗਸਤ ਵਾਲੇ ਦਿਨ ਦੀ ਗੱਲ ਆ।
ਅੱਛਾ।
ਤੇ ਇਹ ਕਿਤੇ ਬੱਚੇ ਸਾਡੇ ਬਾਹਰ ਖੜੇ ਸੀਗੇ, ਇੱਕ ਸਾਡੇ ਦੋਸਤ ਦਾ ਡੈਥ ਹੋ ਗਈ ਗਲੀ ਦੇ ਵਿੱਚ, ਅਸੀਂ ਉਹਦੇ ਵਿੱਚ ਬਿਜੀ ਸੀਗੇ ਤੇ ਅਸੀਂ ਅੰਦਰ ਬੈਠੇ, ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀਗਾ।
ਓਕੇ। ਹੂੰ
ਸਾਡੇ ਬੱਚੇ ਕੁੜੀ ਬਾਹਰ ਖੜੀ ਸੀਗੀ, ਕਿਸੇ ਭਰਾ ਨੂੰ ਭੇਜਿਆ ਸੀਗਾ ਵੀ ਜਾ ਕੇ ਮੈਨੂੰ ਕੁਝ ਸਮਾਨ ਲਿਆ ਦਿਓ, ਸਮੋਸੇ ਸਮੋਸੇ।
ਹੂੰ ਹੂੰ
ਉਹ ਬੱਚੇ ਚਲੇ ਗਏ ਲੈਣ, ਕੱਲੀ ਕੁੜੀ ਗਈ ਸੀ, ਮੁੰਡਾ ਉਧਰੋਂ ਆਇਆ, ਇੱਧਰ ਗਲੀ 'ਚ ਮੀਂਹ ਪਿਆ ਸੀਗਾ, ਜ਼ੋਰ ਦੀ ਮੋਟਰਸਾਈਕਲ ਉਹਦੇ ਕੋਲੇ ਹੀ ਤੇ ਕੱਢਿਆ ਤੇ ਕੁਝ ਉਹਦੇ ਕੰਨ 'ਚ ਬੋਲ ਕੇ ਗਿਆ, ਨੰਬਰ ਨੰਬਰ ਕੀ ਮੰਗਿਆ ਉਹਨੇ, ਵਾਪਸੀ ਅੱਗੇ ਤੋਂ ਮੋੜ ਕੇ ਲਿਆ, ਉਹਨੇ ਰੋਕ ਲਿਆ।
ਇਹ ਕਦੋਂ ਦੀ ਘਟਨਾ ਵਾ?
ਇਹ ਪੰਦਰਾਂ ਅਗਸਤ ਵਾਲੇ ਦਿਨ ਦੀ ਗੱਲ ਆ।
ਅੱਛਾ।
ਤੇ ਅੱਜ ਪੂਰੇ ਦੋ ਮਹੀਨੇ ਹੋ ਗਏ ਇਸ ਗੱਲ ਨੂੰ।
ਹੂੰ ਤੇ ਜਿਹੜਾ ਤੁਹਾਡੇ ਰਾਤੀ ਕੱਲ ਇੱਟਾਂ ਚੱਲੀਆਂ ਨੇ ਬਾਰਾਂ ਵਜੇ, ਇਹਦੇ ਵਿੱਚ ਕਿੰਨੇ ਕੁ ਲੋਕ ਆਏ ਸੀਗੇ?
ਹਾਂਜੀ, ਇਹਦੇ ਵਿੱਚ ਭਾਜੀ ਅਸੀਂ ਦੇਖ ਨਹੀਂ ਸਕਿਆ, ਤਕਰੀਬਨ ਪੌਣੇ ਇੱਕ ਵਜੇ ਦਾ, ਨਹੀਂ ਪੌਣੇ ਇੱਕ ਵਜੇ ਦਾ ਟਾਈਮ ਸੀਗਾ ਤੇ ਮਾਰ ਕੇ ਮੀਟਰ ਮੂਟਰ ਤੁਹਾਡੇ ਸਾਹਮਣੇ ਤੋੜ ਕੇ ਚਲੇ ਗਏ ਆ।
ਅੱਛਾ, CCTV ਨਹੀਂ ਹੈਗੀ ਇੱਥੇ ਕੋਈ? ਅੱਛਾ। ਹਾਂ ਹਾਂ
ਅਸੀਂ ਜਦੋਂ ਕੰਪਲੇਂਟ ਕੰਪਲੇਂਟ ਦਿੰਦੇ, ਸਾਡੀ ਸੁਣਵਾਈ ਨਹੀਂ ਹੁੰਦੀ। ਚੌਂਕੀ ਬੱਚੇ ਜਾਂਦੇ ਆ, ਉਦੋਂ ਕੋਈ ਸੁਣਵਾਈ ਨਹੀਂ ਹੁੰਦੀ,
ਜਿਹੜੀ ਪੰਦਰਾਂ ਅਗਸਤ ਨੂੰ ਤੁਹਾਡੇ ਤੁਸੀਂ ਕੰਪਲੇਨ ਦਿੱਤੀ ਆ, ਉਹਦੇ ਤੇ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ? ਦੋ ਮਹੀਨੇ ਦੋ ਮਹੀਨੇ ਹੋ ਗਏ।
ਕੋਈ ਕਾਰਵਾਈ। ਤਾਂ ਹੀ ਅਸੀਂ ਹੁਣ ਦੁਬਾਰਾ ਚੱਕਿਆ ਉਹ ਮੁੱਦਾ ਨੂੰ, ਦੁਬਾਰਾ ਚੱਕਿਆ, ਕਿਉਂਕਿ ਜਿਹੜਾ ਮੁੰਡਾ ਸ਼ਰੇਆਮ ਧਮਕੀਆਂ ਦੇਣਾ, ਇਹ ਸ਼ਾਇਦ ਭਾਜੀ ਉਹਦੇ ਯਾਰ ਦੋਸਤ ਬਹੁਤ ਨੇ,
ਅੱਛਾ। ਹੂੰ ਨਹੀਂ, ਕੀ ਲੱਗਦਾ ਕਿਉਂ ਨਹੀਂ ਕਾਰਵਾਈ ਹੋ ਰਹੀ? ਹੂੰ ਹੂੰ
ਸ਼ਾਇਦ ਉਹਦੇ ਵਿੱਚ ਸ਼ਾਹ ਦੇਣ ਵਾਲੇ ਬੰਦੇ ਬਹੁਤ ਨੇ, ਜਿਹੜਾ ਸ਼ਰੇਆਮ ਚੌਂਕੇ ਦੇ ਵਿੱਚ ਹੀ ਬੰਦਾ ਫੜ ਲਿਆ। ਕਹਿੰਦਾ ਵੱਢ ਕੇ ਮੈਂ ਬਿਹਾਰ ਚੱਲ ਜੂੰਗਾ। ਜਿਹੜਾ ਬੰਦਾ ਨਾਲ ਜਾਂਦਾ ਉਹਨੂੰ ਕਹਿੰਦਾ ਮੈਂ ਵੱਢ ਕੇ ਬਿਹਾਰ ਚੱਲ ਜੂੰਗਾ।
ਤਾਂ ਜਿਹੜਾ ਪੰਦਰਾਂ ਅਗਸਤ ਨੂੰ ਤੁਸੀਂ ਦੱਸ ਰਹੇ ਹੋ ਤੁਹਾਡੀ ਕੋਈ ਬੇਟੀ ਨੂੰ ਛੇੜਿਆ ਗਿਆ ਸੀ, ਇਹੀ ਨੇ ਤੁਹਾਡੇ ਬੇਟੀ?
ਹਾਂਜੀ, ਮੇਰਾ ਇਹ ਬੇਟੀ।
ਹਾਂਜੀ, ਕੀ ਨਾਮ ਆ ਤੁਹਾਡਾ, ਕੀ ਗੱਲ ਹੋਈ ਕੀ ਸੀ ਪੰਦਰਾਂ ਤਰੀਕ ਨੂੰ?
ਮੇਰਾ ਨਾਮ ਹਰਪ੍ਰੀਤ ਹੈ। ਮੈਂ ਪੰਦਰਾਂ ਅਗਸਤ ਨੂੰ ਮੈਂ ਛੁੱਟੀ ਕੀਤੀ, ਛੁੱਟੀ ਸੀ ਮੇਰੇ ਕਾਲਜ ਦੀ। ਮੈਂ ਇੱਥੇ ਆਹੀ ਦਰਵਾਜ਼ੇ ਤੇ ਖੜੀ ਸੀ ਬਾਹਰ।
ਹੂੰ
ਮੈਂ ਇੱਕ ਮੁੰਡੇ ਨੂੰ ਸਮਾਨ ਲੈਣ ਭੇਜਿਆ ਸੀ ਕਿਉਂਕਿ ਪੰਦਰਾਂ ਅਗਸਤ ਸੀ, ਸਾਰਿਆਂ ਨੂੰ ਹੁੰਦੀ ਹੈ ਖੁਸ਼ੀ।
ਹੂੰ ਹੂੰ ਬਿਲਕੁਲ।
ਮੈਂ ਕਿਹਾ ਜਾ ਨਾ ਕੋਕ ਲਿਆ ਦੇ ਮੈਨੂੰ, ਤੂੰ ਨਿਊਡਲ ਲਿਆ ਦੇ। ਮੈਂ ਉਹ ਵੇਟ ਕਰ ਰਹੀ ਸੀ ਕਿ ਉਹ ਕਦੋਂ ਆਊਗਾ ਤੇ ਮੈਂ ਲੈ ਕੇ ਅੰਦਰ ਜਾਊਂਗੀ।
ਹੂੰ
ਤੇ ਇੱਕ ਮੁੰਡਾ ਇੱਥੇ ਇੱਕ ਸਾਹਮਣੇ ਗਲੀ ਦੇ ਵਿੱਚ ਰਹਿੰਦਾ, ਸੰਤੋਸ਼ ਨਾਮ ਹੈ ਉਹਦਾ।
ਅੱਛਾ।
ਇੱਥੇ ਬਾਈਕ ਤੋਂ ਕੱਢ ਕੇ ਲੈ ਕੇ ਗਿਆ। ਸੜਕ ਦੇਖੋ ਕਿੰਨੀ ਟੁੱਟੀ ਆ, ਮੀਂਹ ਪਿਆ ਸੀ ਉਦਣ, ਪਾਣੀ ਪੂਰਾ ਭਰਿਆ ਹੋਇਆ ਸੀ, ਸਾਰਾ ਪਾਣੀ ਮੇਰੇ ਮੂੰਹ ਤੇ ਆ ਕੇ ਪਿਆ। ਮੈਂ ਉਹਨੂੰ ਕਿਹਾ ਕਿ ਤੂੰ ਹੌਲੀ ਚਲਾ ਲੈ, ਇੰਨੀ ਤੇਜ਼ ਕਿਉਂ ਚਲਾ ਰਿਹਾ ਹੈ ਬਾਈਕ? ਇੰਨੇ 'ਚ ਉਹਨੇ ਕਿਹਾ ਕਿ ਮੈਂ ਤੂੰ ਆਪਣਾ ਨੰਬਰ ਦੇ ਦੇ, ਮੈਂ ਬਾਈਕ ਹੌਲੀ ਚਲਾ ਲੂੰਗਾ। ਮੈਂ ਉਹਨੂੰ ਕਿਹਾ ਮੈਂ ਕਿਉਂ ਦਵਾਂ ਪਤਾ ਨਹੀਂ, ਮੈਨੂੰ ਕੁਛ ਨਹੀਂ ਪਤਾ, ਮੈਂ ਤਾਂ ਜਾਣਦੀ ਵੀ ਹੈ ਨਹੀਂ ਉਹਨੂੰ।
ਨੰਬਰ ਕਿਉਂ ਮੰਗਿਆ ਉਹਨੇ?
ਨਾ ਤਾਂ ਮੈਂ ਸਾਰਾ ਦਿਨ ਘਰੇ ਹੁੰਨੀ ਆ, ਨਾ ਮੈਂ ਮਤਲਬ ਮੈਂ ਮੇਰਾ ਇਦਾਂ ਦਾ ਟਾਈਮ ਸ਼ਡਿਊਲ ਕਿ ਨਾ ਮੈਂ ਆਪਣੀ ਫੈਮਿਲੀ ਨੂੰ ਟਾਈਮ ਨਹੀਂ ਦੇ ਸਕਦੀ, ਕਿਉਂਕਿ ਮੈਂ ਸਵੇਰੇ ਸਾਜਰੇ ਜਾਂਦੀ ਆ, ਮੈਂ ਰਾਤ ਨੂੰ ਆਉਂਦੀ ਆ ਲੇਟ।
ਹੂੰ
ਮੈਂ ਆ ਕੇ ਆਪਣਾ ਪੜ੍ਹਦੀ ਆ, ਮੈਂ ਸੋ ਜਾਂਦੀ ਆ। ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੁੰਦਾ ਕਿ ਮੈਂ ਆਪਣੀ ਫੈਮਿਲੀ ਨੂੰ ਟਾਈਮ ਦੇਵਾਂ। ਮੈਂ
ਫਿਰ ਕੀ ਹੋਇਆ ਸੀ ਜਦੋਂ ਤੁਸੀਂ ਕਿਹਾ ਕਿ ਨੰਬਰ ਮੰਗਿਆ, ਫਿਰ ਤੁਸੀਂ ਉਹਨੂੰ ਕੀ ਕਿਹਾ?
ਮੈਂ ਉਹਨੂੰ ਕਿਹਾ, ਮੈਂ ਕਿਹਾ ਨੰਬਰ ਕਿਉਂ ਦਵਾਂ ਤੈਨੂੰ?
ਹੂੰ
ਉਸ ਤੋਂ ਬਾਅਦ ਉਹ ਬਾਈਕ ਲੈ ਕੇ ਗਿਆ ਮੇਨ ਰੋਡ ਤੋਂ, ਦੁਬਾਰਾ ਬਾਈਕ ਲੈ ਕੇ ਆਇਆ ਮਿੰਟਾਂ 'ਚ ਹੀ, ਤੇ ਮੈਂ ਉਹਨੂੰ ਰੁਕਵਾਇਆ, ਮੈਂ ਹੱਥ ਦਿੱਤਾ, ਉਹਨੇ ਰੋਕਿਆ ਨਹੀਂ।
ਹੂੰ
ਜਦੋਂ ਮੈਂ ਉਹਨੂੰ ਪਤਾ ਲੱਗਿਆ ਨਹੀਂ ਰੋਕੂੰਗੀ, ਮੈਂ ਜਾ ਕੇ ਸਾਹਮਣੇ ਖੜੀ ਹੋ ਗਈ।
ਹੂੰ
ਉਹਨੇ ਬਾਈਕ ਤੇ ਬ੍ਰੇਕ ਮਾਰੀ ਤੇ ਮੈਂ ਕਿਹਾ ਹਾਂ ਦੱਸ ਹੁਣ ਕੀ ਗੱਲ ਹੈ? ਤੇ ਕਹਿੰਦਾ, ਮੈਂ ਕਿਹਾ ਸਲੋ ਬਾਈਕ ਨਹੀਂ ਚਲਾ ਹੁੰਦੀ ਤੇਰੇ ਤੋਂ? ਕਹਿੰਦਾ ਤੂੰ ਨੰਬਰ ਦੇ ਦੇ, ਅਸੀਂ ਸਲੋ ਚਲਾ ਲਾਂਗੇ ਬਾਈਕ।
ਹੂੰ
ਫਿਰ ਮੈਂ ਕਿਹਾ ਮੈਂ ਕਿਉਂ ਨੰਬਰ ਦੇਵਾਂ? ਇੰਨੇ 'ਚ ਨਾ ਮੇਰਾ ਗਲਾ ਫੜਨ ਲੱਗ ਗਿਆ, ਮੈਂ ਪਿੱਛੇ ਹੋ ਗਈ ਤੇ ਮੇਰੇ ਤੇ ਹੱਥ ਚੁੱਕਣ ਲੱਗ ਗਿਆ।
ਹੂੰ
ਇੰਨੇ 'ਚ ਮੈਂ ਆਵਾਜ਼ ਮਾਰੀ, ਮੇਰਾ ਭਰਾ ਨਿਕਲ ਕੇ ਆਇਆ। ਮੇਰਾ ਭਰਾ ਗੱਲ ਮੇਰੇ ਭਰਾ ਨੇ ਪੁੱਛਿਆ ਕੀ ਹੋਇਆ, ਤੂੰ ਤੜਾਕ ਹੋਈ, ਹੱਥੋਂ ਪਾਈ ਹੋਣ ਲੱਗ ਗਈ। ਇਹ ਮੁੰਡਾ ਜਿਹੜਾ ਸੀ ਉਹ ਟੁੱਟ ਟੁੱਟ ਕੇ ਮੇਰੇ ਭਰਾ ਤੇ ਪੈਣ ਲੱਗਾ। ਫਿਰ ਉਸ ਤੋਂ ਬਾਅਦ ਮੈਂ ਚੀਕ ਮਾਰੀ, ਉਹਨੇ ਮੇਰੇ ਭਰਾ ਦਾ ਗਲਾ ਪੂਰਾ ਫੜ ਕੇ ਜ਼ੋਰ ਨਾਲ ਦੱਬਿਆ ਹੋਇਆ ਸੀ।
ਅੱਛਾ।
ਹੁਣ ਪੂਰਾ ਇਹਦਾ ਗਲਾ ਪਿੱਛੋਂ ਫੜ ਕੇ ਦੱਬਿਆ ਹੋਇਆ ਸੀ, ਪੂਰਾ ਹੱਥ ਪਾ ਕੇ, ਸੰਤੋਸ਼ ਨਾਮਾ ਮੁੰਡੇ ਦਾ। ਮੇਰਾ ਭਰਾ ਦਾ ਸਾਹ ਬੰਦ ਹੋ ਗਿਆ ਸੀ, ਛੱਡ ਨਹੀਂ ਰਿਹਾ ਸੀ ਪਰ ਮੁੰਡਾ। ਫਿਰ ਮੈਂ ਡੈਡੀ ਨੂੰ ਆਵਾਜ਼ ਮਾਰੀ ਜ਼ੋਰ ਜ਼ੋਰ ਦੀ, ਮੇਰੇ ਡੈਡੀ ਆਏ, ਪੂਰੇ ਗਲੀ ਮੁਹੱਲੇ ਵਾਲੇ ਸਾਰੇ ਦੇਖ ਰਹੇ ਸੀ, ਪਰ ਗਲੀ ਮ- ਗਲੀ 'ਚ ਕਿਸੇ ਨੇ ਵੀ ਕੋਈ ਹੈਲਪ ਨਹੀਂ ਕੀਤੀ। ਸਿਰਫ ਇੱਕ ਸਾਹਮਣੇ ਬੇੜਾ ਆਂਟੀ, ਉਹ ਨਿਕਲ ਕੇ ਆਏ, ਉਹਨਾਂ ਨੇ ਛੜਾਇਆ। ਉਹਨਾਂ ਦਾ ਮੁੰਡਾ ਆਇਆ, ਉਸ ਮੁੰਡੇ ਨੇ ਹੱਥ ਪਾਇਆ, ਮੁੰਡੇ ਨੂੰ ਕਹਿੰਦਾ ਛੱਡ ਦੇ, ਉਹਦੀ ਸਾਹ ਨਿਕਲ ਜਾਣੀ, ਮਰ ਜਾਣਾ ਉਹਨੇ। ਤਾਂ ਵੀ ਨਹੀਂ ਛੱਡਦਾ ਪਿਆ ਸੀ। ਉਹਦਾ ਵੱਡਾ ਭਰਾ ਆਇਆ ਕਿਰਪਾਨਾਂ ਲੈ ਕੇ, ਮੇਰੇ ਭਰਾ ਨੂੰ, ਮੇਰੇ ਡੈਡੀ ਦੇ ਉੱਤੇ ਪੈ ਗਿਆ ਟੁੱਟ ਕੇ ਟੁੱਟ ਕੇ। ਉਹਦੀ ਭੈਣ ਆਈਆਂ, ਉਹਦੀ ਪਤਾ ਨਹੀਂ ਸੀ ਜੀਜਾ ਕੀ ਕੀ ਲੱਗਦੀ ਹੈ ਭੈਣ ਭੂਣ, ਸਾਰੇ ਆਏ। ਉਹਦਾ ਕੰਪਨੀ ਦਾ ਮਾਲਕ ਆਇਆ, ਕੰਪਨੀ ਦਾ ਮੁੰਡਾ ਜਿਹੜਾ ਮਾਲਕ ਦਾ ਮੁੰਡਾ ਉਹ ਆਇਆ, ਮੈਨੂੰ ਕਹਿੰਦਾ ਬਾਈਕ ਦੀ ਚਾਬੀ ਦੇ ਦੇ। ਮੈਂ ਕਿਹਾ ਜਦ ਮੈਨੂੰ ਦੱਸੋ ਤੁਸੀਂ ਕੌਣ ਹੋ? ਕਹਿੰਦਾ ਤੂੰ ਜਾਣਦੀ ਨਹੀਂ ਮੈਨੂੰ।
ਨਹੀਂ, ਤੁਸੀਂ ਬ- ਤੁਹਾਡੇ ਤੋਂ ਬਾਈਕ ਦੀ ਚਾਬੀ ਮੰਗ, ਤੁਹਾਡੇ ਕੋਲ ਸੀਗੀ ਬਾਈਕ ਦੀ ਚਾਬੀ ਉਸ ਟਾਈਮ?
ਨਹੀਂ ਨਹੀਂ,
ਨਹੀਂ, ਮੇਰੇ ਕੋਲ ਬਾਈਕ ਦੀ ਚਾਬੀ ਨਹੀਂ ਸੀ, ਕਿਉਂਕਿ ਮੈਂ ਬਾਈਕ ਦੀ ਚਾ- ਜਦੋਂ ਉਹਨੇ ਬਾਈਕ ਨਹੀਂ ਰੋਕੀ, ਮੈਂ ਬਾਈਕ ਦੀ ਚਾਬੀ ਕੱਢੀ, ਮੈਂ ਹੱਥ 'ਚ ਉਦੋਂ ਸੀ। ਪਰ ਜਦੋਂ ਲੜਾਈ ਝਗੜਾ ਹੋਇਆ, ਮੈਨੂੰ ਨਹੀਂ ਪਤਾ ਬਾਈਕ ਦੀ ਚਾਬੀ ਕਿੱਥੇ ਗਈ। ਉਹ ਕਿਰਪਾਨਾਂ ਕਿਰਪਾਨਾਂ, ਹੁਣ ਮੈਨੂੰ ਇੰਨਾ ਹੋਸ਼ ਨਹੀਂ। ਮੈਂ ਉਹਨੂੰ ਕਿਹਾ, ਮੈਂ ਕਿ ਇੱਥੇ ਕਿੱਥੇ ਡਿੱਗੀ ਹੋਣੀ ਆ, ਪਾਣੀ ਭਰਿਆ, ਮੈਂ ਲੱਭ ਕੇ ਦੇ ਦੂੰਗੀ। ਕਿਹਾ ਮੇਰੇ ਟੁ- ਮੇਰੇ ਮਗਰ ਟੁੱਟ ਕੇ ਪੈ ਗਿਆ, ਨਹੀਂ ਤੂੰ ਅੰਦਰ ਘਰ ਦੇ ਵਿੱਚ ਰੱਖਿਆ। ਮੈਂ ਕਿਹਾ ਮੈਂ ਅੰਦਰ ਗਈ ਨਹੀਂ, ਮੈਂ ਅੰਦਰ ਕਿੱਥੇ ਰੱਖ ਲੂੰਗੀ?
ਤੇ ਕਿਰਪਾਨ ਵੀ ਮਾਰੀ ਗਈ ਸੀ ਤੁਹਾਡੇ? ਕਿਹਦੇ ਮਾਰੀ ਗਈ ਸੀ ਕਿਰਪਾਨ?
ਹਾਂਜੀ, ਮੇਰੇ ਡੈਡੀ ਤੇ ਲਾ ਕੇ ਉਹਨੇ ਇਦਾਂ ਕਿਰਪਾਨ ਮਾਰੀ ਤੇ ਮੈਂ ਡੈਡੀ ਦੇ ਪਿੱਛੇ ਫੜੇ ਸੀ, ਮੈਂ ਹੱਥ ਇਦਾਂ ਫੜਿਆ, ਮੇਰੇ ਹੱਥ 'ਚ ਸੱਟ ਵੱਜੀ।
ਦੋ ਤਿੰਨ ਬੰਦੇ ਨੇ ਫੜ ਲਏ।
ਦੋ ਅੰਕਲ ਹੋਰ ਸੀ, ਉਹਨਾਂ ਨੇ ਫੜੀ ਕਿਰਪਾਨ, ਤਦ ਜਾ ਕੇ ਮੇਰੇ ਡੈਡੀ ਦੀ ਜਾਨ ਬਚੀ, ਨਹੀਂ ਤਾਂ ਉਹਨੇ ਮੇਰੇ ਡੈਡੀ ਨੂੰ ਜਾਨੋਂ ਮਾਰ ਦੇਣਾ ਸੀ। ਤੇ ਉੱਤੋਂ ਦੀ ਧਮਕੀਆਂ ਦਿੰਦਾ ਫਿਰਦਾ ਹੈ ਕਿ ਤੁਹਾਨੂੰ ਤਾਂ ਮੈਂ ਜਾਨ ਤੋਂ ਮਾਰ ਕੇ ਨਾ ਤੁਹਾਨੂੰ ਵੱਢ ਕੇ ਮੈਂ ਯੂਪੀ ਭੱਜੂੰਗਾ, ਬਿਹਾਰ ਭੱਜੂੰਗਾ।
ਇੰਨੀ ਗੱਲ ਕਹਿ ਰਿਹਾ ਉਹ ਬੰਦਾ?
ਹਾਂਜੀ, ਇੰਨੀ ਗੱਲ ਸ਼ਰੇਆਮ ਗਲੀਆਂ ਦੇ ਵਿੱਚ ਕਹਿ ਰਿਹਾ ਹੈ ਕਿ ਮੈਂ ਤੁਹਾਨੂੰ ਮਾਰ ਕੇ, ਜਾਨੋਂ ਮਾਰ ਕੇ ਮੈਂ ਯੂਪੀ ਭੱਜ ਜਾਣਾ, ਮੈਂ ਬਿਹਾਰ ਭੱਜ ਜਾਣਾ।
ਤੇ ਜਦੋਂ ਇਹ ਅ, ਸਾਰੀ ਵਾਰਦਾਤ ਹੋਈ, ਫਿਰ ਤੁਸੀਂ ਦ- ਪ੍ਰਸ਼ਾਸਨ ਕੋਲ ਗਏ ਸੀ, ਪੁਲਿਸ ਕੋਲ ਗਏ ਸੀ?
ਹਾਂਜੀ, ਮੈਂ ਗਈ ਸੀ। ਪੁ- ਉਹਨਾਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ।
ਉਹਨਾਂ ਨੇ ਕੀ ਕੀਤਾ ਫਿਰ?
ਮੇਰਾ ਭਰਾ ਐਮਰਜੈਂਸੀ ਦੇ ਵਿੱਚ ਸੀ ਤਦ ਇਹਦੀ ਰਿਪੋਰਟ ਹੋ ਗਈ ਸੀ। ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ, ਮੇਰੀ ਪੂਰੀ ਪ੍ਰਸ਼ਾਸਨ ਨੇ ਹਜੇ ਤੱਕ ਮੇਰਾ ਕੋਈ ਬਿਆਨ ਨਹੀਂ ਲਿਆ। ਮੇਰੀ ਐਮਐਲਆਰ ਉੱਥੇ ਪਈ ਆ। ਪੁਲਿਸ ਵਾਲੇ ਕਹਿੰਦੇ ਕਿ ਤੁਹਾਡੇ ਮੇਰੇ ਕੋਲ ਤੁਹਾਡੀ ਕੋਈ ਐਮਐਲਆਰ ਨਹੀਂ ਹੈ, ਮੈਂ ਕੋਈ ਅੱਗੇ ਕਾਰਵਾਈ ਕੁਛ ਨਹੀਂ ਇਹਨਾਂ ਨੇ ਕੀਤਾ। ਐਮਐਲਆਰ ਕਹਿੰਦੇ ਸਾਡੇ ਕੋਲ ਤੁਹਾਡੀ ਐਮਐਲਆਰ ਹੈਗੀ ਹੋਈ ਨਹੀਂ। ਕਹਿੰਦੇ ਕਿ ਜੇ ਤੁਸੀਂ ਹੈ ਨਾ ਪਿੱਛੇ, ਮੈਨੂੰ ਕਹਿੰਦੇ ਪੁਲਿਸ ਵਾਲੇ ਕਿ ਤੁਸੀਂ ਰਾਜ਼ੀਨਾਮਾ ਕਰ ਲਓ। ਮੈਂ ਕਿਹਾ ਮੈਂ ਰਾਜ਼ੀਨਾਮਾ ਨਹੀਂ ਕਰਨਾ। ਕਹਿੰਦੇ ਜੇ ਰਾਜ਼ੀਨਾਮਾ ਨਹੀਂ ਕਰੋਗੇ, ਅਸੀਂ ਆਪਣੇ ਵੱਲੋਂ ਗੱਲ ਬਣਾ ਕੇ ਤੁਹਾਡੇ ਤੇ ਕ੍ਰਾਸ ਪਰਚਾ ਪਵਾਵਾਂਗੇ।
ਅੱਛਾ, ਇਹ ਗੱਲ ਪੁਲਿਸ ਵਾਲੇ ਕਹਿ ਰਹੇ ਸੀ?
ਹਾਂਜੀ, ਇਹ ਗੱਲ ਸਾਨੂੰ ਪੁਲਿਸ ਵਾਲੇ ਨੇ ਕਹੀ ਹੈ।
ਅੱਛਾ, ਤੇ ਇਹੀ ਨੇ ਜਿਨ੍ਹਾਂ ਦਾ ਗਲਾ ਫੜਿਆ ਸੀ? ਤੁਹਾਡਾ ਗਲਾ ਫੜਿਆ ਸੀ ਉਹਨਾਂ ਨੇ?
ਹਾਂਜੀ, ਮੇਰਾ ਫੜਿਆ ਸੀ ਸੰਤੋਸ਼ ਤੇ ਉਹਦੇ ਨਾਲ ਭਰਾ ਸੀਗਾ ਤੇ ਦੋ ਬੰਦੇ ਹੋਰ ਸੀਗੇ, ਪਿੱਛੋਂ ਫੜਿਆ ਸੀ, ਮੈਂ ਦੇਖ ਨਹੀਂ ਪਾਇਆ, ਪਿੱਛੋਂ ਪੂਰਾ ਦੱਬਤਾ ਸੀ, ਮੇਰੀ ਸਾਹ ਬੰਦ ਹੋ ਗਈ ਸੀ।
ਕੋ ਕਿੰਨੇ ਫੜਿਆ ਸੀ ਤੁਹਾਡਾ ਗਲਾ? ਅੱਛਾ। ਹੂੰ।
ਫਿਰ ਤਾਂ ਉਹ ਭਰਾ ਨੇ ਬਚਾ ਲਿਆ ਸੀ, ਨਹੀਂ ਤਾਂ।
ਨਹੀਂ, ਤੁਹਾਡੇ ਸਿਸਟਰ ਕਹਿ ਰਹੇ ਨੇ ਜਦੋਂ ਉਹਨਾਂ ਨਾਲ ਬਦਤਮੀਜ਼ੀ ਕੀਤੀ ਜਾ ਰਹੀ ਸੀ, ਫਿਰ ਤੁਸੀਂ ਬਾਹਰ ਆਏ ਹੋ, ਤੁਸੀਂ ਕੀ ਦੇਖਿਆ ਫਿਰ ਉਦੋਂ?
ਹਾਂਜੀ, ਉਦੋਂ ਇਹ ਲੜ ਰਹੇ ਸੀ ਆਪਸ 'ਚ, ਇਹਨੂੰ ਬੋਲ ਰਹੇ ਸੀ ਪੁੱਠਾ ਸਿੱਧਾ, ਮਾਰਨ ਲੱਗੇ ਸੀ। ਫਿਰ ਮੈਂ ਆਇਆ, ਬਚਾਉਣ ਲੱਗਿਆ ਤਾਂ ਮੈਂ ਉਹ ਮੇਰੇ ਤੇ ਪੈ ਗਿਆ, ਮਾਰਨ ਲੱਗਿਆ ਮੈਨੂੰ।
ਅੱਛਾ। ਅੱਛਾ। ਹੂੰ।
ਫਿਰ ਉਹਦੇ ਨਾਲ ਦੋ ਬੰਦੇ ਸੀਗੇ ਤਾਂ ਉਹ ਮਿਲ ਕੇ ਸਾ ਮੈਨੂੰ ਫੜ ਲਿਆ।
ਅੱਛਾ, ਵੀਡੀਓ ਹੈਗੀ ਉਸ ਦਿਨ ਦੀ, ਪੰਦਰਾਂ ਤਰੀਕ ਦੀ ਤੁਸੀਂ ਦੱਸ ਰਹੇ ਹੋ, ਉਹਦੀ
ਹਾਂ,
ਨਹੀਂ, ਉਸ
ਵੀਡੀਓ ਹੈਗੀ ਥੋੜੀ ਬਹੁਤ?
ਫੈਸਲੇ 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 ਦੀ ਵੀਡੀਓ ਹੈਗੀ, ਜਦੋਂ ਰਫਾ ਦਫਾ ਕਰ ਲਏ, ਗਾਲਾਂ ਗੁਲਾ ਕਢੋ ਲਏ, ਉਹਦੀ ਵੀਡੀਓ ਹੈਗੀ ਆ।
ਨਹੀਂ, ਤੁਸੀਂ ਇੱਕ ਦ- ਦੱਸ ਰਹੇ ਸੀਗੇ ਕਿ ਇੱਥੇ ਦੀ ਵੀਡੀਓ ਵੀ ਹੈਗੀ ਆ, ਉੱਥੇ ਅ, ਖੜੇ ਸੀਗੇ ਬੰਦੇ।
ਹਾਂਜੀ, ਉਹ ਹੈਗੀ ਆ। ਹਾਂਜੀ, ਜਦੋਂ ਮਾਲਕ ਆ ਗਿਆ ਮੋਟਰਸਾਈਕਲ ਵਾਲਾ,
ਬਾ- ਬਾਅਦ ਦੀ ਵੀਡੀਓ, ਜਿਵੇਂ ਨਾ ਮੋਟਰਸਾਈਕਲ ਲੈ ਜਾਂਦੇ, ਉਹ
ਅੱਛਾ
ਉਹ ਗਾਲਾਂ
ਵੀਡੀਓ ਆਪਣੀ ਕੋਲ।
ਅੱਛਾ, ਮਤਲਬ ਸਾਰੀ ਕਾ- ਅ, ਵਾਰਦਾਤ ਹੋਣ ਤੋਂ
ਕੱਢਣ ਲੱਗ ਗਏ ਸੀ।
ਹਾਂ, ਉਦੋਂ ਆਏ ਸੀ, ਉਹਦੀ ਵੀਡੀਓ
ਜਦੋਂ ਮੋਟਰਸਾਈਕਲ ਇੱਥੇ ਖੜਾ ਉਦੋਂ ਆਏ ਸੀਗੇ ਉਹ?
ਉਦੋਂ ਉਦੋਂ ਗਾਲਾਂ ਕੱਢ ਰਹੇ, ਉਦੋਂ ਆਏ ਸੀਗੇ।
ਆਪਣੀ ਕੋਲ।
ਹਾਂ।
ਹਾਂਜੀ, ਉਹ ਉਹਦੀ ਵੀਡੀਓ ਆ, ਉਹ ਗਾਲਾਂ ਗੁਲਾ ਕੱਢ ਰਹੇ ਸੀ, ਉਹ ਉਹ ਜਿਹਦੀ ਬਾਈਕ ਆ ਉਹ ਤੇ ਉਹਦਾ ਮੁੰਡਾ ਦੋਨੋਂ।
ਤੇ ਤੁਸੀਂ ਦੱਸ ਰਹੇ ਹੋ ਰਾਤ ਨੂੰ ਵੀ ਇੱਥੇ ਤੁਹਾਡੇ ਮੂਹਰੇ ਬੈਠੇ ਹੋਏ ਸੀਗੇ।
ਹਾਂਜੀ, ਰਾਤ ਨੂੰ ਆ ਕੱਲ ਜਦੋਂ ਆ ਕਾਰਵਾਈ ਦੋ ਮਹੀਨੇ ਬਾਅਦ ਅਸੀਂ ਸ਼ੁਰੂ ਕੀਤੀ ਦੁਬਾਰਾ, ਜਦੋਂ ਇਹਨਾਂ ਨੇ ਸਟਾਰਟ ਕੀਤਾ, ਅਸੀਂ ਆਪਣੀ ਕਾਰਵਾਈ ਰੱਖੀ ਦੁਬਾਰਾ।
ਹੂੰ।
ਅਸੀਂ ਚੌਂਕੀ ਜਾ ਕੇ ਆਏ ਆ ਤੇ ਮੇਰੇ ਬੇਟਾ ਹੀ ਸਿਰਫ ਗਿਆ ਸੀਗਾ, ਬੇਟੀ ਦੇ ਬੇਟਾ ਸਕੂਟਰ ਤੇ ਗਏ ਸੀਗੇ। ਇੱਕ ਮੇਰਾ ਦੋਸਤ ਆ ਜਿਹੜਾ ਖੜਾ ਵਾ, ਤੇ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਐਂ ਕਰੋ ਵੀ ਬੇਟਾ ਜਾ ਰਿਹਾ, ਬੇਟੀ ਜਾ ਰਹੀ ਆ, ਪੁਲਿਸ ਵਾਲੇ ਨੇ ਬੁਲਾਇਆ, ਤੇ ਤੁਸੀਂ ਮਾੜਾ ਜਿਹਾ ਹੈਲਪ ਕਰੋ ਵੀ ਉਹਦੇ ਨਾਲ ਜਾਓ, ਤੁਸੀਂ ਬੋਲਣਾ ਚੌਂਕੀ ਕੁਛ ਨਹੀਂ, ਸਿਰਫ ਨਾਲ ਹੀ ਜਾਣਾ।
ਹੂੰ
ਕਹਿੰਦਾ ਮੇਰੇ ਕੋਲ ਕੋਈ ਚੀਜ਼ ਹੈ ਨਹੀਂ, ਤੇ ਮੈਂ ਕਿਸੇ ਦੋਸਤ ਦਾ ਮੋਟਰਸਾਈਕਲ ਮੰਗਾ ਕੇ ਦਿੱਤਾ, ਮੈਂ ਕਿਹਾ ਤੁਸੀਂ ਨਾਲ ਜਾਓ। ਇਹ ਗਏ ਸੀਗੇ, ਚੌਂਕੀ ਪਿੱਛੇ ਬੈਠੇ ਸੀਗੇ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ।
ਅੱਛਾ।
ਕੱਲ ਕੁਛ ਕੋਈ ਗੱਲਬਾਤ ਨਹੀਂ ਹੋਈ।
ਅੱਛਾ, ਮਨੋਜ ਗਏ ਸੀ। ਮਨੋਜ ਜੀ, ਤੁਸੀਂ ਚੌਂਕੀ ਗਏ ਸੀਗੇ, ਕੀ ਹੋਇਆ ਕੀ ਸੀਗਾ ਤੁਹਾਡੇ ਤੇ ਵੀ? ਤੁਸੀਂ ਦੱਸ ਰਹੇ ਹੋ ਤੁਹਾਡੇ ਨਾਲ ਵੀ ਉਹਨਾਂ ਨੇ ਗਾਲ ਗੁਲ ਤੁਹਾਡੇ ਨੂੰ ਵੀ ਕੱਢੀ ਸੀ, ਕੀ ਹੋਇਆ ਕੀ ਸੀ?
ਹੋਇਆ ਕੁਛ ਨਹੀਂ, ਇਹਨਾਂ ਦਾ ਆਪਸ ਦਾ ਰਾਜੀਨਾਮਾ ਜੇ ਗੱਲ ਚੱਲਦੀ, ਪੁਲਿਸ ਵਾਲੇ ਕਰ ਰਹੇ ਸੀਗੇ ਤੇ ਮੈਂ ਤਾਂ ਪਿੱਛੇ ਸ਼- ਬ- ਟੇਬਲ ਤੇ ਬੈਠਾ ਹੀ, ਆਪਾਂ ਕਿ ਆਪਾਂ ਨੂੰ ਪਤਾ ਨਹੀਂ ਕੀ ਗੱਲ ਕੀ ਨਹੀਂ ਇਹਨਾਂ ਦੀ, ਤੇ ਚੱਲਦੀ ਪਈ ਸੀ। ਜਦੋਂ ਬਾਹਰ ਨਿਕਲ ਕੇ ਆਉਣ ਲੱਗਿਆ, ਮੈਂ ਉਹਨੂੰ ਇਹੀ ਸਮਝਾਇਆ, ਕੋਈ ਵੀ ਕਹਿ ਸਕਦਾ ਕਿ ਬੇਟਾ ਅੱਗੇ ਤੋਂ ਧਿਆਨ ਰੱਖੀ, ਤੇਰਾ ਨਿਬੇੜਾ ਹੋ ਰਿਹਾ, ਅੱਗੇ ਧਿਆਨ ਰੱਖੀ ਹੋਵੇ ਨਾ।
ਹੂੰ
ਉਹ ਮੈਨੂੰ ਚੁਟਕੀ ਦਿਖਾਇਆ, ਕਹਿੰਦਾ ਕਹਿੰਦਾ ਤੂੰ ਇਹਨਾਂ ਨੂੰ ਲੈ ਕੇ ਆ, ਤੈਨੂੰ ਤਾਂ ਮੈਂ ਐਂ ਚਕਾ ਲੂੰ।
ਇਹ ਕੌਣ ਚੁਟਕੀ ਮਾਰ ਕੇ ਤੁਹਾਨੂੰ ਇੰਨੀ ਇੰਨੀ ਗੱਲ ਕਿੰਨੇ ਕਹੀ ਆ?
ਰੋਹਿਤ ਨਾਂ ਦਾ ਮੁੰਡਾ ਇੱਥੇ ਜਿਹੜਾ ਨਸ਼ੇੜੀ ਆ, ਚਿੱਟਾ ਪੀਂਦੇ ਨੇ ਇਹ, ਬਾ ਹੋਰ ਕੀ ਕਰਨਾ ਨੇ, ਕੁਛ ਨਹੀਂ ਇਹਨਾਂ ਦਾ।
ਅੱਛਾ।
ਤੇ ਅਗਲੇ ਦਿਨ ਸਵੇਰ ਦੀ ਗੱਲ ਆ ਕੱਲ ਦੀ, ਤੇ ਮੈਨੂੰ ਕਹਿੰਦਾ ਮੈਂ ਮਾਰ ਕੇ ਤੈਨੂੰ ਬਿਹਾਰ ਭਾਜੂ ਤੁਹਾਨੂੰ ਮੈਂ।
ਹਾਂ।
ਕਿਰਾਏ ਇੱਕ ਮਕਾਨ, ਹਾਂ, ਇੱਕ ਜੋ ਕਿਰਾਏਦਾਰ ਆ ਜੋ ਲੋ, ਇਹ ਕੁਛ ਇਹਨਾਂ ਕਰਕੇ ਹੀ ਜ- ਅਸੀਂ ਸਾਰੇ ਜਣ ਬਦਨਾਮ ਹੋ ਚੁੱਕੇ ਆ।
ਅੱਛਾ, ਇੰਨੀ ਗੱਲ ਕਹਿ ਰਿਹਾ। ਹੂੰ ਹੂੰ
ਕੁਛ ਕਰਕੇ ਨਹੀਂ ਸਾਰੇ ਕਰੇ, ਕੁਛ ਕਰਕੇ ਸਹੀ ਕਹਿੰਦੇ ਪਏ ਨੇ ਕਿ ਇਦਾਂ ਦੇ ਹੈਗੇ ਨੇ ਹਾਲਾਤ, ਹਾਲਾਤ ਸਹੀ ਨੇ।
ਵੀ ਪ੍ਰਵਾਸੀਆਂ ਨੂੰ ਭਜਾਓ ਤੇ ਪੰਜਾਬ ਬਚਾਓ।
ਹੂੰ
ਇਹ ਕੁਛ ਹੈਗੇ ਨੇ
ਇਹ ਕੁਝ ਲੋਕਾਂ ਨੇ ਜਿਹੜੇ ਸਾਰੇ
ਕੁਝ ਤਾਂ ਲੋਕ ਨੇ, ਕਿਉਂਕਿ ਦੇਖੋ ਪੁਲਿਸ ਦੀ ਨਿਗਾਹ ਤੇ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਜਿਹੜਾ ਬੰਦਾ ਗਲਤ ਆ, ਕਾਰਵਾਈ ਤਾਂ ਉਹਦੇ ਤੇ ਹੋਣੀ ਆ।
ਕਰਕੇ ਸਾਡੇ ਦਾ ਸਾਰੇ ਨਹੀਂ ਹੈਗੇ। ਹਾਂ, ਉਹਦੇ ਹੋਣੀ ਚਾਹੀਦੀ, ਉੱਤੇ ਕਾਰਵਾਈ ਹੋਈ ਨਹੀਂ ਰਹੀ।
ਹਾਂ
ਛੁੱਟੀ ਅ, ਛ- ਛ- ਘੁੰਮ ਰਿਹਾ ਵਾ ਪਤਾ ਨਹੀਂ ਕਿਹਦੀ ਸਹਾਇਤਾ ਤੇ, ਔਰ ਮੈਨੂੰ ਸਮਝ ਨਹੀਂ ਆ ਰਹੀ ਕਿਹਦੀ ਸਹਾਇ ਆ ਜਿਹੜਾ ਸਰੇਆਮ ਧਮਕੀਆਂ ਦੇ ਰਿਹਾ, ਗਲੀ 'ਚ ਵਿਹੜੇ 'ਚ ਵੜ ਕੇ ਕੁੱਟ ਦੇ ਰਿਹਾ ਵਾ।
ਹਾਂ
ਇਹ ਤਾਂ ਮ- ਦੋ ਮਹੀਨੇ ਹੋਏ, ਦੋ ਮਹੀਨੇ ਦੇ ਵਿੱਚ ਤਿੰਨ ਚਾਰ ਵਾਰ ਦਿੱਤਾ ਹੋ ਗਈਆਂ ਨੇ।
ਤੇ ਹਾਂ ਤੇ ਤੁਸੀਂ ਜਿਹੜਾ ਇਹ ਮਾਮਲਾ ਹੋਇਆ ਤੁਹਾਡਾ ਰਾਤੀ, ਇਹਦਾ ਇਹਦੀ ਦਰਖਾਸਤ ਦੇ ਦਿੱਤੀ ਤੁਸੀਂ?
ਉਹ ਲੇਡੀਜ਼ ਖੜੀ ਆ, ਪੁੱਛ ਲਓ ਉਹਨੂੰ ਵੀ।
ਦਰਖਾਸਤ ਅਸੀਂ ਕੀ ਦਈਏ ਭਾਜੀ, ਅਸੀਂ
ਹੂੰ
ਸਰਕਾਰ ਤਾਂ ਪਹਿਲੇ ਦਿੱਤੀ।
ਦਰਖਾਸਤ ਦੋ ਮਹੀਨਾ ਪਹਿਲਾਂ ਦਿੱਤੀ ਹੋਈ ਆ, ਉਹਦੀ ਤਾਂ ਅੱਜ ਤੱਕ ਸੁਣਵਾਈ ਨਹੀਂ ਹੋਈ ਹੈ। ਜਿਹੜੀ ਐਮ ਐਲ ਆਰ ਹੋਈ ਹੋਈ ਹੋਵੇ ਉਹਦੀ ਸੁਣਵਾਈ ਨਹੀਂ ਹੋਈ। ਇਹ ਤਾਂ ਇੱਟਾਂ ਮਾਰਨ ਦੇ ਆਮ ਰੋੜਾਂ ਨਾਲ, ਰਾਤ ਨੂੰ ਮਾਰਿਆ ਤਾਂ ਆਮ ਗੱਲਾਂ ਨੇ ਨਾ।
ਹੂੰ
ਸਾਡੇ ਕੋਲ ਕੈਮਰਾ ਲੱਗਿਆ ਵੀ ਵੀਡੀਓ ਅਸੀਂ ਦਿਖਾ ਲਈਏ ਵੀ ਆਹ ਬੰਦਾ ਵਾ।
ਅੱਛਾ, ਮੌਕੇ ਤੇ ਤੁਸੀਂ ਪੁਲਿਸ ਨੂੰ ਫੋਨ ਕੀਤਾ ਸੀ ਰਾਤੀ ਜਦੋਂ ਇਹ ਘਟਨਾ ਹੋਈ?
ਹਾਂਜੀ, ਮੈਂ ਰਾਤੀ ਫੋਨ ਕੀਤਾ ਸੀ ਪੁਲਿਸ ਵਾਲੇ ਨੂੰ ਤੇ ਉਹਨਾਂ ਨੇ, ਨਹੀਂ ਨਹੀਂ, ਮੈਂ ਭੁਪਿੰ ਬਿੰਦਰ ਸਿੰਘ ਨੂੰ ਕੀਤਾ ਸੀ।
ਉਹ ਆਈਪੀਸੀਆਰ ਨੂੰ ਕੀਤਾ ਸੀ ਤੁਸੀਂ, ਕਿਹਨੂੰ ਕੀਤਾ ਸੀ?
ਉਹਨਾਂ ਨੇ ਮੈਨੂੰ ਆਪ ਆਪਣਾ ਨੰਬਰ ਦਿੱਤਾ ਸੀ, ਕਿਹਾ ਸੀ ਕਿ ਹੁਣ ਅਸੀਂ ਮੁੰਡੇ ਤੁਹਾਨੂੰ ਤੰਗ ਨਹੀਂ ਕਰਨਗੇ, ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰਿਓ, ਮੈਂ ਤੁਹਾਡੇ ਲਈ ਆਉਂਗਾ।
ਘਟਨਾ ਹੋਈ ਉਦੋਂ ਪ੍ਰਸ਼ਾਸਨ ਆਇਆ ਸੀ ਮੌਕੇ ਤੇ?
ਨਹੀਂ, ਮੌਕੇ ਤੇ ਕੋਈ ਪ੍ਰਸ਼ਾਸਨ ਨਹੀਂ ਆਇਆ ਸੀ। ਇੱਕ ਸੌ ਬਾਰਾਂ ਤੇ ਵੀ ਕਾਲ ਕੀਤੀ ਹੈ, ਉਹ- ਉਹਨਾਂ ਨੇ ਵੀ ਸਾਡੀ ਕੋਈ ਹੈਲਪ ਨਹੀਂ ਕੀਤੀ। ਜਿਨ੍ਹਾਂ ਨਾਲ ਜਿਨ੍ਹਾਂ ਦੇ ਕੋਲ ਸਾਡੇ ਜਿਹੜੇ ਪਰਚੇ ਦੀ ਗੱਲ ਕਰ ਰਹੇ ਸੀ ਪੰਦਰਾਂ ਅਗਸਤ ਦਾ, ਉਹਨਾਂ ਦੋਨਾਂ ਪ੍ਰ- ਪੁਲਿਸ ਪ੍ਰਸ਼ਾਸਨ ਨੂੰ ਵੀ ਕੀਤਾ, ਉਹਨਾਂ ਨੇ ਉਹਨਾਂ ਨਾਲ ਵੀ ਕੋਈ ਗੱਲ ਨਹੀਂ, ਉਹਨਾਂ ਨੇ ਵੀ ਕੁਛ ਨਹੀਂ ਸਾਡੀ ਹੈਲਪ ਕੀਤੀ ਹੈ।
ਅੱਛਾ, ਮਤਲਬ ਹਾਲੇ ਤੱਕ ਦੇਖਣ ਵੀ ਨਹੀਂ ਆਏ, ਮੌਕਾ ਵੀ ਨਹੀਂ ਦੇਖਣ ਆਏ।
ਨਹੀਂ, ਕੁਛ ਨਹੀਂ ਦੇਖਣ ਆਇਆ।
ਠੀਕ ਹੈ। ਤਾਂ ਜਿਵੇਂ ਕਿ ਤੁਹਾਨੂੰ ਆਪੇ ਅਸੀਂ ਲਗਾਤਾਰ ਜਿਹੜਾ ਪੀੜਤ ਪਰਿਵਾਰ ਆ ਉਹਦੇ ਨਾਲ ਵੀ ਗੱਲਬਾਤ ਕਰਾਈ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਪੁਰਾਣੀ ਰੰਜਿਸ਼ ਆ ਜਿਹੜੀ ਪੰਦਰਾਂ ਅਗਸਤ ਨੂੰ ਇਹਨਾਂ ਦੇ ਇਹਨਾਂ ਦੇ ਨਾਲ ਜਿਹੜੀ ਹੈ ਕੁੱਟਮਾਰ ਵੀ ਹੋਈ ਸੀ, ਲੜਾਈ ਝਗੜਾ ਹੋਇਆ ਸੀਗਾ, ਕਿਉਂਕਿ ਇਹ ਜਿਹੜੀ ਗੁੜੀਆ ਇਹਦੇ ਨਾਲ ਜਿਹੜੀ ਆ ਛੇੜਛਾੜ ਕੀਤੀ ਗਈ ਸੀ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਵਿਰੋਧ ਕੀਤਾ ਗਿਆ ਸੀਗਾ। ਤਾਂ ਤੁਹਾਨੂੰ ਸਾਰੀ ਗੱਲਬਾਤ ਸੁਣਾਈ ਸੀ। ਤਾਂ ਦੇਖ ਸਕਦੇ ਹੋ ਤੁਸੀਂ ਜਿਹੜੇ ਪੱਥਰ ਇੱਥੇ ਹਲੇ ਵੀ ਇੱਥੇ ਬਿਖਰੇ ਹੋਏ ਨੇ। ਤਾਂ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਪ੍ਰਸ਼ਾਸਨ ਆ ਜਿਹੜਾ ਹਲੇ ਵੀ ਤੱਕ ਮੌਕਾ ਵੀ ਦੇਖਣ ਨਹੀਂ ਆਇਆ। ਤਾਂ ਜਿਹੜੀ ਇਹਨਾਂ ਦੀ ਪਹਿਲਾਂ ਦੀ ਜਿਹੜੀ ਕਾਰਵਾਈ ਆ, ਉਹ ਵੀ ਹਲੇ ਤੱਕ ਪੈਂਡਿੰਗ ਪਈ ਹੋਈ ਆ। ਤਾਂ ਹੁਣ ਅਸੀਂ ਸੁਰਜੀਤ ਸਿੰਘ ਜਿਹੜੇ ਏਐਸਆਈ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਤਾਂ ਜਾਣਾਂਗੇ ਇਹਨਾਂ ਨੇ ਇਸ ਮਾਮਲੇ ਦੇ ਵਿੱਚ ਪੂਰੀ ਕੀ ਕਾਰਵਾਈ ਕੀਤੀ ਆ। ਜੈ ਹਿੰਦ ਸਰ।
ਹਾਂਜੀ ਹਾਂਜੀ ਭਾਜੀ।
ਹਾਂਜੀ ਜੀ, ਪੱਤਰਕਾਰ ਸੁਮਿਤ ਗੱਲ ਕਰ ਰਿਹਾ ਪ੍ਰਣਵ ਟਾਈਮ ਤੋਂ।
ਹਾਂਜੀ ਹਾਂਜੀ ਭਾਜੀ।
ਸਰ, ਇੱਕ ਨਾ ਪ੍ਰੇਮ ਨਗਰ ਤਿੰਨ ਨੰਬਰ ਗਲੀ ਦੇ ਵਿੱਚ, ਕੀ ਨਾਮ?
ਜਸਵਿੰਦਰ ਕੁਮਾਰ।
ਜਸਵਿੰਦਰ ਤੇ ਹਰਪ੍ਰੀਤ ਦੇ ਨਾਂ ਤੇ ਕੰਪਲੇਨ ਆਈ ਹੋਣੀ ਰਾਤੀ, ਇਹਨਾਂ ਦੇ ਘਰੇ ਕਹਿੰਦੇ ਇੱਟਾਂ ਚੱਲੀਆਂ ਨੇ।
ਹਾਂ ਹਾਂ, ਇਹਨਾਂ ਦੀ ਤਾਂ ਪਹਿਲਾਂ ਹੀ ਪਈ ਆ, ਦੋ ਮਹੀਨੇ ਪਹਿਲਾਂ ਦੀ ਕੰਪਲੇਂਟ।
ਅੱਛਾ।
ਹਾਂਜੀ ਹਾਂਜੀ, ਉਹ ਬੰਦੇ,
ਕੀ ਕਾਰਵਾਈ ਹੋਈ?
ਹੈਲੋ।
ਹਾਂਜੀ ਹਾਂਜੀ, ਬੋਲੋ।
ਇਹਨਾਂ ਦੀ ਪਹਿਲਾਂ ਵੀ ਦੋ ਮਹੀਨੇ ਪਹਿਲਾਂ ਦੀ ਕੰਪਲੇਂਟ ਪਈ ਆ ਅਤੇ ਉਹ ਸਾਡੇ ਪਾਰਟੀ ਬਿਹਾਰ ਗਈ ਸੀ, ਕੱਲ੍ਹ ਆ ਗਈ ਆ, ਕੱਲ੍ਹ ਨੂੰ ਉਹਨਾਂ ਨੇ ਆ ਜਾਣਾ, ਕੱਲ੍ਹ ਨੂੰ ਇਹਨਾਂ ਨੂੰ ਬੁਲਾ ਕੇ ਪੁੱਛ ਲਾਂਗੇ ਸਾਰੀ ਗੱਲਬਾਤ।
ਅੱਛਾ ਅੱਛਾ। ਤੇ ਸਰ, ਜਿਹੜਾ ਰਾਤੀ ਜਿਹੜਾ ਇਹਨਾਂ 'ਤੇ ਹਮਲਾ ਹੋਇਆ, ਉਹਦੇ ਉਹਦੇ 'ਤੇ ਕੀ ਕਾਰਵਾਈ ਕੀਤੀ ਗਈ?
ਉਹ ਉਹ ਮੌਕਾ ਦੇਖਣ ਆਵਾਂਗੇ, ਹਜੇ ਟਾਈਮ ਨਹੀਂ ਲੱਗਿਆ ਸਾਡੇ ਕੋਲੇ।
ਇਹ ਕਹਿੰਦੇ ਮੌਕਾ ਦੇਖਣ ਵੀ ਨਹੀਂ ਆਈ ਪ੍ਰਸ਼ਾਸਨ। ਅੱਛਾ।
ਹਾਂ, ਸਾਡੇ ਹਜੇ ਮੁਲਾਜ਼ਮ ਰਾਤ 'ਤੇ ਆਏ ਨੇ, ਪਹੁੰਚੇ ਨਹੀਂ, ਦੋਏ ਮੁਲਾਜ਼ਮ ਸੀ ਉਰੇ ਇੱਕ।
ਹੂੰ। ਚਲੋ ਸਰ, ਜਿਹੜੀ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ, ਕਿਉਂਕਿ ਇਹ ਜਿਹੜਾ ਪਰਿਵਾਰ ਆ ਕਾਫੀ ਪਰੇਸ਼ਾਨ ਆ, ਦੁਖੀ ਆ ਤਾਂ।
ਠੀਕ।
ਹਾਂਜੀ।
ਠੀਕ ਹੈ, ਕਰਦਾ।
ਚਲੋ ਠੀਕ, ਕਦੋਂ ਤੱਕ ਆਉਂਗੇ ਸਰ?
ਆਉਂਦੇ ਹਾਂ, ਕੋਈ ਗੱਲ ਨਹੀਂ, ਇੱਧਰੋਂ ਦੇਖ ਕੇ।